ਲੁਧਿਆਣਾ ਵਿੱਚ ਬੀਤੇ 2 ਦਿਨੀ ਹੋਈ ਬਰਸਾਤ ਨੇ ਜੁਲਾਈ ਮਹੀਨੇ ਵਿੱਚ ਮੀਂਹ ਦੀ ਘਾਟ ਨੂੰ ਕਾਫੀ ਹੱਦ ਤੱਕ ਪੂਰਾ ਕਰ ਦਿੱਤਾ ਹੈ। ਉੱਥੇ ਹੀ ਅਗਸਤ ਮਹੀਨੇ ਵਿੱਚ ਸਧਾਰਨ ਨਾਲੋਂ ਥੋੜ੍ਹੀ ਵੱਧ ਬਰਸਾਤ ਰਿਕਾਰਡ ਕੀਤੀ ਜਾ ਚੁੱਕੀ ਹੈ। ਇਸ ਦੌਰਾਨ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਗਿਆਨਿਕ ਨੇ 22 ਅਗਸਤ ਤੱਕ ਸੂਬੇ ਦੇ ਵੱਖ-ਵੱਖ ਹਿੱਸਿਆਂ ਵਿੱਚ ਘੱਟ ਤੋਂ ਘੱਟ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਜਤਾਈ ਹੈ।
ਜੇ ਆਪਾਂ ਅਗਸਤ ਦੀ ਗੱਲ ਕਰਦੇ ਹਾਂ ਤਾਂ ਅਗਸਤ ਦੇ ਵਿੱਚ ਜਿਹੜੀ ਮੌਨਸੂਨ ਹੈ, ਕਾਫੀ ਅੱਛੀ ਇਹਦੀ ਪ੍ਰੋਗਰੈਸ ਰਹੀ ਹੈ। ਜਿਸ ਤਰ੍ਹਾਂ ਕਿ ਹੁਣ ਸਾਡੇ ਕੋਲ ਕੱਲ੍ਹ 60 ਮਿਲੀਮੀਟਰ ਦੇ ਨੀਅਰ ਅਬਾਊਟ ਜਿਹੜੀ ਰੇਨਫਾਲ ਹੈ ਰਿਕਾਰਡ ਹੋਈ ਹੈ, ਜਿਹੜੀ ਕਿ ਕਾਫੀ ਅੱਛੀ ਆਪਾਂ ਕੰਸੀਡਰ ਕਰ ਸਕਦੇ ਹਾਂ, ਕਿਉਂਕਿ ਜਿਹੜੀ ਇਸ ਵੀਕ ਦੀ ਰੇਨਫਾਲ ਹੈਗੀ ਆ ਉਹ ਨੀਅਰ ਅਬਾਊਟ 40 ਹੁੰਦੀ ਹੈ ਜਿਹੜੀ ਨਾਰਮਲੀ, ਤਾਂ 60 ਮਿਲੀਮੀਟਰ ਜਿਹੜੀ ਰਿਕਾਰਡ ਹੋਈ ਹੈ। ਇਸੇ ਤਰ੍ਹਾਂ ਹੀ ਪਿਛਲੇ ਹਫਤੇ ਵੀ ਸਾਡੇ ਕੋਲ 48 ਜਿਸ ਤਰ੍ਹਾਂ ਨਾਰਮਲ ਹੁੰਦੀ ਹੈ ਤੇ 70 ਦੇ ਨੀਅਰ ਅਬਾਊਟ ਰੇਨਫਾਲ ਜਿਹੜੀ ਰਿਕਾਰਡ ਕੀਤੀ ਗਈ ਸੀ। ਸੋ ਹੁਣ ਤੱਕ ਜਿਹੜੀ ਅਗਸਤ ਦੀ ਅਸੀਂ ਦੇਖ ਰਹੇ ਹਾਂ, ਲੁਧਿਆਣੇ ਦੀ ਰੇਨਫਾਲ ਨੀਅਰ ਅਬਾਊਟ 140 ਮਿਲੀਮੀਟਰ ਜਿਹੜੀ ਹੈ ਉਹ ਰਿਕਾਰਡ ਹੋ ਚੁੱਕੀ ਹੈ, ਜਿਹੜੀ ਕਿ ਕਾਫੀ ਅੱਛੀ ਆਪਾਂ ਕੰਸੀਡਰ ਕਰ ਸਕਦੇ ਹਾਂ ਕਿ ਇਸ ਮਹੀਨੇ ਦੀ ਬਾਰਿਸ਼ ਹੈਗੀ ਹੈ, ਕਿਉਂਕਿ ਨਾਰਮਲੀ ਵੀ 135 ਹੋਣੀ ਚਾਹੀਦੀ ਹੈ, ਹੁਣ ਤੱਕ ਤੇ 140 ਦੇ ਨੀਅਰ ਅਬਾਊਟ ਹੋ ਚੁੱਕੀ ਹੈ। ਔਰ ਵੈਸੇ ਵੀ ਅਸੀਂ ਦੇਖ ਰਹੇ ਹਾਂ ਕਿ ਪਿਛਲੇ ਹਫਤੇ ਤੋਂ ਹੀ ਜਿਹੜਾ ਟੈਂਪਰੇਚਰਸ ਨੇ ਉਹ ਵੀ ਬੜੇ ਕੂਲ ਚੱਲ ਰਹੇ ਨੇ। ਜਿਸ ਤਰ੍ਹਾਂ ਕਿ ਨਾਰਮਲ ਟੈਂਪਰੇਚਰ 33, 34 ਇਹਨਾਂ ਦਿਨਾਂ ਦੇ ਵਿੱਚ ਹੁੰਦਾ ਤੇ ਇੰਨਾ ਹੀ ਟੈਂਪਰੇਚਰ ਜਿਹੜਾ ਚੱਲ ਰਿਹਾ। ਸਗੋਂ ਕਿ ਅੱਜ ਦਾ ਅਗਰ ਟੈਂਪਰੇਚਰ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ 30 ਡਿਗਰੀ ਜਿਹੜਾ ਟੈਂਪਰੇਚਰ ਆ ਉਹ ਦਿਨ ਦਾ ਰਿਕਾਰਡ ਕੀਤਾ ਗਿਆ, ਕਿਉਂਕਿ ਬਾਰਿਸ਼ ਜਿਹੜੀ ਹੋਈ ਹੈ ਪਿੱਛੇ, ਕੱਲ੍ਹ ਹੋਈ ਹੈ ਜਾਂ ਅੱਜ ਵੀ ਥੋੜ੍ਹੀ ਰੁਕ ਰੁਕ ਕੇ ਬਾਰਿਸ਼ ਹੋ ਰਹੀ ਹੈ, ਉਹਦੇ ਨਾਲ ਜਿਹੜਾ ਟੈਂਪਰੇਚਰਸ ਆ ਉਹ ਕਾਫੀ ਫਾਲ ਕੀਤੇ ਨੇ। ਇਸੇ ਤਰ੍ਹਾਂ ਹੀ ਜਿਹੜਾ ਰਾਤ ਦਾ ਟੈਂਪਰੇਚਰ ਹੈ ਉਹ ਵੀ ਪਹਿਲਾਂ ਥੋੜ੍ਹਾ ਜਿਹਾ ਨਾਰਮਲ ਤੋਂ ਜ਼ਿਆਦਾ ਚੱਲ ਰਿਹਾ ਸੀਗਾ, 28 ਡਿਗਰੀ ਤੱਕ ਰਿਕਾਰਡ ਕੀਤਾ ਜਾ ਰਿਹਾ ਸੀ ਤੇ 24 ਡਿਗਰੀ ਸਾਡਾ ਜਿਹੜਾ ਨਾਰਮਲ ਹੁੰਦਾ, 26 ਡਿਗਰੀ ਨਾਰਮਲ ਹੁੰਦਾ ਤੇ ਹੁਣ ਅੱਜ 24 ਡਿਗਰੀ ਰਿਕਾਰਡ ਹੋਇਆ। ਸੋ ਹੁਣ ਦੋਨੋਂ ਹੀ ਟੈਂਪਰੇਚਰਸ ਜਿਹੜੇ ਨੇ ਉਹ ਨਾਰਮਲ ਤੋਂ ਘੱਟ ਚੱਲ ਰਹੇ ਨੇ, ਜਿਹਦੇ ਕਰਕੇ ਕਿ ਆਪਾਂ ਨੂੰ ਕਹਿ ਸਕਦੇ ਹਾਂ ਕਿ ਕਾਫੀ ਅੱਛਾ ਪਲੈਜ਼ੈਂਟ ਵੈਦਰ ਜਿਹੜਾ ਉਹ ਚੱਲ ਰਿਹਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹਲੇ ਇਸ ਤਰ੍ਹਾਂ ਦੀ ਹੋਈ ਸਥਿਤੀ ਰਹਿਣ ਦੀ ਸੰਭਾਵਨਾ ਹੈਗੀ ਹੈ, ਕਿਉਂਕਿ ਜਿਹੜਾ ਸਿਸਟਮ ਜਿਹੜਾ ਪੰਜਾਬ ਦੇ ਉੱਪਰ ਹਲੇ ਵੀ ਜਿਹੜਾ ਬਣਿਆ ਹੋਇਆ ਔਰ ਆਉਣ ਵਾਲੇ 2-3 ਦਿਨ ਹਲੇ 22 ਅਗਸਤ ਤੱਕ ਉਮੀਦ ਹੈਗੀ ਹੈ ਕਿ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਜਿਵੇਂ ਸਕੈਟਰਡ ਜਾਂ ਆਈਸੋਲੇਟਡ ਜਿਹੜੀ ਬਾਰਿਸ਼ ਹੈ ਉਹ ਹੋ ਸਕਦੀ ਹੈ ਤੇ ਬੱਦਲਵਾਈ ਬਣੇ ਰਹਿਣ ਦੀ ਸੰਭਾਵਨਾ ਹੈ ਤੇ ਟੈਂਪਰੇਚਰਸ ਜਿਹੜੇ ਨੇ ਇਸ ਤਰ੍ਹਾਂ ਹੀ ਨਾਰਮਲ ਦੇ ਨੇੜੇ ਤੇੜੇ ਰਹਿਣ ਦੀ ਸੰਭਾਵਨਾ ਹੈ।
ਕਿਸੇ ਤਰ੍ਹਾਂ ਅਲਰਟ ਵੀ ਜਾਰੀ ਕੀਤਾ ਗਿਆ ਹੈ ਵਿਭਾਗ ਵੱਲੋਂ?
ਕੋਈ ਅਲਰਟ ਦੀ ਹਲੇ ਸਾਡੇ ਕੋਲ ਕੋਈ ਪ੍ਰੈਡਿਕਸ਼ਨ ਨਹੀਂ ਹੈਗੀ ਕਿ ਪੰਜਾਬ ਦੇ ਲਈ ਕੋਈ ਅਲਰਟ ਹੈਗਾ, ਕਿਉਂਕਿ ਇਹ ਜਿਹੜੀ ਬਾਰਿਸ਼ ਹੈ ਇਹ ਤਾਂ ਜਸਟ ਇਹ ਜ਼ਰੂਰ ਹੈਗੀ ਹੈ ਕਿ ਜਿਹੜੀ ਕੱਲ੍ਹ ਬਾਰਿਸ਼ ਹੋਈ ਹੈ ਉਹ ਮੋਡਰੇਟ ਦੇ ਨੀਅਰ ਅਬਾਊਟ ਹੋਈ ਹੈ, ਮੋਡਰੇਟ ਟੂ ਹੈਵੀ ਰੇਨਫਾਲ ਕਈ ਜਗ੍ਹਾ ਤੇ ਜਿਸ ਤਰ੍ਹਾਂ ਹੋਈ ਹੈ, ਬਟ ਫਿਰ ਵੀ ਕੋਈ ਅਲਰਟ ਵਾਲੀ ਕੰਡੀਸ਼ਨ ਨਹੀਂ ਹੈ। ਅਲਰਟ ਦੇ ਵਿੱਚ ਤਾਂ ਫਿਰ ਸਪੈਸੀਫਿਕਲੀ ਵਾਰਨਿੰਗਸ ਆਉਂਦੀਆਂ ਨੇ ਕਿ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ ਤਾਂ ਇਸ ਤਰ੍ਹਾਂ ਦੀ ਪ੍ਰੋਬਲਮ ਹੋ ਸਕਦੀ ਹੈ। ਸੋ ਇਸ ਤਰ੍ਹਾਂ ਦੀ ਸਾਡੇ ਕੋਲ ਹਲੇ ਕੋਈ ਇਨਫੋਰਮੇਸ਼ਨ ਨਹੀਂ ਹੈ।
ਕੀ ਇਹਨਾਂ ਇਲਾਕਾ ਜਾ ਸਕਦਾ ਕਿ ਮੌਨਸੂਨ ਇੱਕ ਵਾਰ ਫਿਰ ਤੋਂ ਕਮਬੈਕ ਮੌਨਸੂਨ ਨੇ ਕੀਤੀ ਹੈ ਤੇ ਇਸ ਦਾ ਸੰਬੰਧ ਹੋਣੀ ਕਰਨੀ ਹੈ?
ਹਾਂਜੀ, ਬਿਲਕੁਲ, ਅਗਸਤ ਦੇ ਵਿੱਚ ਮੌਨਸੂਨ ਦੀ ਬੜੀ ਅੱਛੀ ਪ੍ਰੋਗਰੈਸ ਰਹੀ ਹੈ ਔਰ ਮੌਨਸੂਨ ਨੇ ਰਿਵਾਈਵ ਵੀ ਕੀਤਾ ਹੈ ਅਗਸਤ ਦੇ ਵਿੱਚ। ਤਾਂ ਹੀ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਹੁਣ ਤੱਕ ਜਿਹੜੀ ਬਾਰਿਸ਼ ਹੈ ਨਾਰਮਲ ਚੱਲ ਰਹੀ ਹੈ, ਕਿਉਂਕਿ ਪਿੱਛੇ ਜੇ ਆਪਾਂ ਦੇਖਿਆ ਕਿ ਜੁਲਾਈ ਦੇ ਵਿੱਚ ਕਾਫੀ ਡੈਫਿਸਿਟ ਰਿਹਾ ਸੀਗਾ, 33% ਤੱਕ ਡੈਫਿਸਿਟ ਸੀਗਾ। ਸੋ ਇਸ ਜਿਹੜੀ ਅਗਸਤ ਦੀ ਅੱਛੀ ਬਾਰਿਸ਼ ਹੈ, ਇਹਨੇ ਕਾਫੀ ਕਵਰ ਅਪ ਕਰ ਲਿਆ ਹੋਇਆ।
ਤਾਂ ਕੀ ਸੁਝਾਅ ਰਹੇਗਾ ਇਹਨਾਂ ਲੋਕਾਂ ਵਾਸਤੇ?
ਹਾਂਜੀ।
ਸੁਝਾਅ ਕੀ ਰਹੇਗਾ ਕਿਸਾਨਾਂ ਤੇ ਆਮ ਲੋਕਾਂ?
ਦੇਖੋ, ਇਹ ਜਿਸ ਤਰ੍ਹਾਂ ਹੁਣ ਬਾਰਿਸ਼ ਹੋ ਰਹੀ ਹੈ, ਇਹਦੇ ਨਾਲ ਆਪਣੀ ਜਿਹੜੀ ਪਾਣੀ ਦੀ ਪੂਰਤੀ ਹੈ ਕਾਫੀ ਹੱਦ ਤੱਕ ਮਤਲਬ ਹੋ ਰਹੀ ਹੈ, ਕਿਉਂਕਿ ਜਿੰਨਾ ਕੁ ਪਾਣੀ ਚਾਹੀਦਾ ਉਹ ਇੰਨੀ ਬਾਰਿਸ਼ ਜਿਹੜੀ ਹੈ ਉਹ ਉਹਨੂੰ ਕਵਰ ਅਪ ਕਰਨ ਦੇ ਵਿੱਚ ਕਾਫੀ ਸਹਾਈ ਸਿੱਧ ਹੋਏਗੀ। ਬਟ ਇਹ ਹੈ ਕਿ ਉਸ ਤੋਂ ਇਲਾਵਾ ਫਿਰ ਵੀ ਜਿਸ ਤਰ੍ਹਾਂ ਹਿਊਮਿਡ ਵੈਦਰ ਬਣਿਆ ਰਹਿੰਦਾ ਹੈ, ਤਾਂ ਕੁਛ ਡਿਜ਼ੀਜ਼ਿਸ ਜਾਂ ਕੋਈ ਇਨਸੈਕਟ ਪੈਸਟ ਦਾ ਜਿਹੜਾ ਅਟੈਕ ਆ ਉਹ ਹੋ ਸਕਦਾ, ਕਿਉਂਕਿ ਕਾਫੀ ਹਿਊਮਿਡਿਟੀ ਜਿਹੜੀ ਹੈ ਉਹ ਮਾਰਨਿੰਗ ਈਵਨਿੰਗ ਦੀ ਨਾਰਮਲ ਤੋਂ ਜ਼ਿਆਦਾ ਚੱਲ ਰਹੀ ਹੈ। ਅਤੇ ਕਿਸਾਨ ਵੀਰਾਂ ਨੂੰ ਆਪਣੇ ਖੇਤਾਂ ਦਾ ਲਗਾਤਾਰ ਸਰਵੇਖਣ ਕਰਦੇ ਰਹਿਣਾ ਚਾਹੀਦਾ। ਜਿੱਥੇ ਵੀ ਕਿਤੇ ਉਹਨਾਂ ਨੂੰ ਲੱਗਦਾ ਹੈ ਕਿ ਕੋਈ ਪ੍ਰੋਬਲਮ ਨਜ਼ਰ ਆ ਰਹੀ ਹੈ, ਜਿਸ ਤਰ੍ਹਾਂ ਕਿ ਕੋਈ ਪੀਲਾਪਣ ਆ ਰਿਹਾ ਜਾਂ ਕੋਈ ਕੀਟ ਜਿਹੜੇ ਆ ਉਹ ਥਰੈਸ਼ੋਲਡ ਲੈਵਲ ਤੋਂ ਜ਼ਿਆਦਾ ਨੇ, ਤਾਂ ਉੱਥੇ ਉਹਨਾਂ ਨੂੰ ਮਾਹਰਾਂ ਦੀ ਸਲਾਹ ਜ਼ਰੂਰ ਲੈਣੀ ਚਾਹੀਦੀ ਹੈ।